ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਗਾਜਰਾਂ ਦਾ ਤੇ Chakotre ਦਾ juice, ਜਿਹੜਾ ਕਿ ਆਪਾਂ ਕੱਲ੍ਹ ਲੈ ਕੇ ਆਏ ਸੀ। ਕੱਲ੍ਹ ਵੀ ਤੁਹਾਨੂੰ ਇੱਕ ਵੀਡੀਓ ਪਾਈ ਸੀ ਤੇ ਆਪਾਂ ਗਾਜਰਾਂ ਲਿਆਂਦੀਆਂ ਬਾਜ਼ਾਰ ਦੇ ਵਿੱਚੋਂ ਲੰਬੀਆਂ ਲੰਬੀਆਂ ਤੇ ਰੰਗਦਾਰ, ਤੇ ਹੁਣ ਆਪਾਂ ਇਹਨਾਂ ਦਾ ਬਣਾਉਂਦੇ juice, ਉਹ ਵੀ sujata ਦੇ ਨਾਲ। ਤੇ ਇੱਕ ਕਿਲੋ ਗਾਜਰਾਂ ਨਾਲ ਢੇਰ ਸਾਰਾ juice ਕਿਵੇਂ ਨਿਕਲਦਾ, ਆਜੋ ਫਿਰ ਦੇਖਦੇ ਹਾਂ। ਆਹ ਦੇਖੋ, ਜਿਹੜਾ ਚਕੋਤਰਾ ਹੈ ਉਹ ਇਸ ਤਰ੍ਹਾਂ ਦਾ ਨਿਕਲਦਾ ਜੀ, ਵਿੱਚੋਂ ਵੀ ਇਹਦਾ ਲਾਲ ਹੀ ਹੁੰਦਾ। ਤੇ ਆਪਾਂ ਬਣਾਉਂਦੇ ਹਾਂ juice ਇਹਦਾ ਹੀ। ਲਓ ਜੀ, ਆਪਾਂ ਚਕੋਤਰਾ ਵੀ ਛਿੱਲ ਲਿਆ ਤੇ ਇਹਦੀ ਫਾੜੀ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਹੈਗਾ, ਲਾਲ ਲਾਲ ਹੈ, ਗਾਜਰਾਂ ਦੇ ਨਾਲੋਂ ਵੀ ਜ਼ਿਆਦਾ ਲਾਲ ਹੈ। ਤੇ ਹੁਣ ਆਪਾਂ ਬਣਾਉਂਦੇ ਹਾਂ juice. ਲਓ ਜੀ, ਚੱਲ ਪਿਆ ਤੇ juice ਦੇਖ ਸਕਦੇ ਹੋ ਤੁਸੀਂ ਕਿੰਨਾ ਕਿੰਨਾ ਹੈਗਾ। ਇਹ ਗਾਜਰਾਂ ਦਾ juice ਹੈ, ਬਣ ਰਿਹਾ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰਿਓ ਕਿ ਤੁਸੀਂ ਜਿਹੜਾ ਚਕੋਤਰਾ ਹੈ ਉਹਦਾ juice ਘਰੇ ਬਣਾਇਆ, ਇਹ ਬੜਾ ਲਾਹੇਵੰਦ ਹੁੰਦਾ। ਤੇ ਆਪਾਂ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ, ਇਹ ਇਸ ਤਰ੍ਹਾਂ juice ਇਹਦਾ ਨਿਕਲਦਾ। ਠੀਕ ਹੈ ਜੀ। ਲਓ ਜੀ, ਆਪਣਾ juice ਵੀ ਤਿਆਰ ਤੇ ਮਸ਼ੀਨ ਕਰਤੀ ਆਪਾਂ ਬੰਦ। ਤੇ ਦੇਖ ਸਕਦੇ ਹੋ ਤੁਸੀਂ, ਗੜਵੀ ਭਰ ਗਈ ਪੂਰੀ।
ਵਿੱਚ ਨਹੀਂ ਰਹਿੰਦਾ ਬਹੁਤਾ ਵੀ ਸਾਰਾ।
ਲਓ ਜੀ, ਇਹ ਬਣ ਗਿਆ juice. ਤੇ ਤੁਸੀਂ ਇਹਦੇ ਵਿੱਚ ਆਪਣੀ ਲੋੜ ਅਨੁਸਾਰ ਲੂਣ ਪਾ ਸਕਦੇ ਹੋ, ਕਾਲਾ ਚਿੱਟਾ ਜਿਹੜਾ ਵੀ ਤੁਹਾਡੀ ਪਸੰਦ ਹੈ। ਲਓ ਜੀ, ਆਪਾਂ ਪਾਉਣ ਲੱਗੇ ਹਾਂ ਗਲਾਸਾਂ 'ਚ, ਫੈਂਟ ਲੈਣਾ ਇਹਨੂੰ। ਤੇ ਦੇਖੋ, ਢੇਰ ਸਾਰਾ ਬਣਿਆ ਨਾ, ਇੱਕ ਕਿਲੋ ਗਾਜਰਾਂ ਤੇ ਇੱਕ ਇਹਦੇ 'ਚ ਆਪਾਂ ਪਾਇਆ ਸੀ ਚਕੋਤਰਾ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ subscribe ਜ਼ਰੂਰ ਕਰ ਲਿਓ ਜੀ। ਲਓ ਜੀ, ਕਰੋ ਦਰਸ਼ਨ ਜੀ ਤੇ ਪੀਓ।